ਲਓ ਜੀ, ਹੁੰਡਾਈ ਦੀ ਕਰੇਟਾ ਗੱਡੀ ਆ, ਬਿਲਕੁਲ ਨਿਊ ਬ੍ਰਾਂਡ, ਮਾਡਲ 2025। ਇਸ ਗੱਡੀ ਦੀਆਂ ਸੀਟਾਂ ਦੇ ਉੱਪਰੋਂ ਚੜਾਏ ਹੋਏ ਕੰਪਨੀ ਦੇ ਹਜੇ ਪੋਲੀਥੀਨ ਵੀ ਨਹੀਂ ਉਤਰੇ। ਤੇ ਮੈਂ ਵੀਡੀਓ ਬੜੇ ਦੁਖੀ ਜੇ ਮਨ ਦੇ ਨਾਲ ਬਣਾ ਰਿਹਾ ਯਾਰ, ਵੀ ਸਾਡੇ ਲੋਕਾਂ ਦੀ ਮਾਨਸਿਕਤਾ ਕਿੰਨੀ ਗੰਦੀ ਹੋ ਗਈ ਹੈ ਯਾਰ। ਥੋੜੇ ਦਿਨ ਹੀ ਹਜੇ ਬਾਈ ਕਹਿੰਦਾ ਮੈਨੂੰ ਯਾਰ ਗੱਡੀ ਲੈ ਕੇ ਆਂਦੀ ਨੂੰ ਹੋਏ ਸੀਗੇ, ਵੀ ਮੈਂ ਬਾਹਰੇ ਕਿਸੇ ਪਾਸੇ ਪਾਰਟੀ ਤੇ ਜਾਣਾ ਸੀ ਤੇ ਮੈਂ ਗੱਡੀ ਗਲੀ ਦੇ ਵਿੱਚ ਖੜੀ ਕਰਤੀ ਲਿਆ ਕੇ। ਮੈਂ ਕਿਹਾ ਵੀ ਯਾਰ ਅੰਦਰੋਂ ਦੁਬਾਰੇ ਫੇਰ ਬਾਹਰ ਕੱਢਦੇ ਫਿਰਾਂਗੇ। ਕਹਿੰਦਾ ਕਿਸੇ ਨੇ ਆਪਣੀ ਗੰਦੀ ਸੋਚ ਦਾ ਨਤੀਜਾ ਕਹਿੰਦਾ ਦਿਖਾਇਆ, ਸਾਰੀ ਗੱਡੀ ਦੇ ਉੱਪਰ ਸਕ੍ਰੈਚ ਪਾਤੇ, ਕੀ ਬੋਰਨਟ ਤੇ, ਕੀ ਵਿੰਡੋਆਂ ਤੇ, ਕੀ ਕੁਆਟਰ ਪੈਨਲਾਂ ਤੇ, ਕੀ ਡਿੱਗੀ ਤੇ, ਐ ਜਮਾ ਨਵੀਂ ਗੱਡੀ ਦੀ ਬਾਈ ਜ਼ਖਣਾ ਪੱਟ ਕੇ ਰੱਖਤੀ ਯਾਰ। ਯਾਰ ਸਾਡੇ ਲੋਕਾਂ ਦਾ ਕੀ ਬਣੂਗਾ ਬਾਈ, ਇੰਨੇ ਗੰਦੀ ਸੋਚ ਯਾਰ ਸਮਝੋਂ ਬਾਹਰ ਆ। ਬਾਈ ਬੜਾ ਦੁਖੀ ਸੀ ਯਾਰ, ਉਹ ਕਹਿੰਦਾ ਵੀ ਜੇ ਕੋਈ ਦੁਸ਼ਮਣੀ ਸੀ ਤਾਂ ਪ੍ਰਾਹੁਣੇ ਦੀ ਹਿੱਕ 'ਚ ਵੱਜਦੇ, ਆ ਫੁੱਦੂ ਹਰਕਤ ਕਰਨ ਦੀ ਕੀ ਲੋੜ ਸੀ। ਕਹਿੰਦਾ ਬਾਈ ਚਾਂਸ ਜੇ ਕਿਤੇ ਪਤਾ ਲੱਗ ਗਿਆ ਨਾ, ਸਹੁੰ ਲੱਗੇ ਬਾਈ ਲੱਤਾਂ ਤੋੜ ਕੇ ਕਹਿੰਦਾ ਘਰੇ ਬਿਠਾ ਦੂੰਗਾ। ਆਹ ਕਹਿੰਦਾ ਹੁਣ 24 ਘੰਟੇ ਗੱਡੀ 'ਚ ਰੱਖੀਦਾ। ਸਮਝ ਨਹੀਂ ਆਉਂਦੀ ਲੋਕਾਂ ਦੀ ਇੰਨੀ ਗੰਦੀ ਸੋਚ ਕਿਉਂ ਹੋ ਗਈ ਯਾਰ। ਬਚੋ ਭਾਈ।